ਮੈਂ ਰਾਹੁਲ ਸਿੰਘ ਰਾ ਇੰਡੀਅਨ ਟੀਵੀ ਨਿਊਜ਼ ਤੋਂ ਹਾਂ ਅੱਜ ਆਪਾਂ ਗੱਲ ਕਰਾਂਗੇ ਹੜਪੀਰਤਾਂ ਦੀ ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਪਿਛਲੇ ਦਿਨਾਂ ਚ ਆਪਣਾ ਹੜਾ ਆਨ ਕਰਕੇ ਬਹੁਤ ਹੀ ਭਾਰੀ ਮਤਲਬ ਵਿੱਚ ਨੁਕਸਾਨ ਹੋਇਆ ਸੀ ਅਦੇ ਕੁੱਝ ਕਿ ਜਾਣਦੇ ਨੁਕਸਾਨ ਆਇਆ ਸੀ ਅਦੇ ਕੁੱਝ ਪਸ਼ੂਆਂ ਦਾ ਨੁਕਸਾਨ ਹੋਇਆ ਸੀ ਤੇ ਜਿਵੇਂ ਕਿ ਆਪਾਂ ਜਾਣ ਹਰ ਇੱਕ ਪਿੰਡਾਂ ਵਿੱਚੋਂ ਹਰ ਇੱਕ ਜ਼ਿਲ੍ਹਾ ਵਿੱਚੋਂ ਮਦਦ ਗਈ ਹੈ ਉਹਨਾਂ ਦੇ ਹੜਪੀਰਤਾਂ ਲਈ ਤੇ ਹੁਣ ਆਪਾਂ ਇਸ ਤਰ੍ਹਾਂ ਖਨੇ ਬਰਗਾੜੀ ਪੈਂਦੇ ਹਾਂ ਜੀ ਅੱਜ ਬਰਗਾੜੀ ਦੀ ਆਪਣਾ ਦੁਕਾਨਦਾਰ ਯੂਨੀਅਨ ਵੱਲੋਂ ਵੀ ਅੱਜ ਹੜਪੀੜ ਤਾਂ ਨਹੀਂ ਮਦਦ جاری ਹੈ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਵੀ ਕਿਸ ਪ੍ਰਕਾਰ ਦੀ ਮਦਦ جاری ਹੈ ਤੇ ਆਪਣਾ ਕੀ ਕੀ ਸਮਾਨ ਕੋਲ ਲੈ ਕੇ ਚੱਲੇ ਆ ਜੀ ਅੰਜਨ ਜਿਹੜਾ ਕਿ ਅੱਜ ਆਪਣਾ ਹੜਪੀੜ ਤਾਂ ਤੁਸੀਂ ਦੁਕਾਨਾਂ ਨੂੰ ਮਦਦ جاری ਹੈ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ ਅਸੀਂ ਸਾਰੇ ਦੁਕਾਨਦਾਰ ਯੂਨੀਅਨ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੈਸੇ ਇਕੱਠੇ ਕਰਕੇ ਹੜਪੀੜ ਤਾਂ ਮਦਦ ਲਈ ਥੋੜੇ ਲੇਟ ਦਾ ਜ਼ਰੂਰ ਹੋਗੇ ਅਸੀਂ ਉਹਨਾਂ ਨੂੰ ਦੇਣ ਜਾ ਰਹੇ ਹਾਂ ਸਾਡੇ ਸਾਰੇ ਮੈਂਬਰ ਬਲਜੀਤ ਵਰਗੇ ਥੋੜੇ ਕੰਮ ਸੀ ਢਿਲੋਂ ਸਾਹਿਬ ਬਾਕੀ ਸਾਰੇ ਸਾਡੇ ਮੈਂਬਰ ਆ ਚੁੱਕੇ ਆ ਅਸੀਂ ਸਾਰੇ ਹੀ ਦੁਕਾਨਦਾਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਪੈਸੇ ਦਿੱਤੇ। ਅਸੀਂ ਗਾਂ ਜਾ ਕੇ ਹੜਪੀੜ ਦੇ ਜਿਹਨਾਂ ਲੋੜਵੰਦ ਵੀਰਾਂ ਨੂੰ ਪੈਸੇ ਦੇਵਾਂਗੇ। ਨਹੀਂ ਕਿਸੇ ਟਾਈਮ ਮੈਨੂੰ ਕੋਈ ਦਵਾਈ ਬੂਟੀ ਲੈ ਕੇ ਚੱਲਦੇ ਹਾਂ, ਖਾਣਾ-ਕੁੱਤਾ ਆ ਕੇ ਕੁਝ ਕੋਰਟ ਚੀਜ਼ ਮੈਨੂੰ ਲੈ ਕੇ ਚੱਲਦੇ ਹਾਂ। ਅਸੀਂ ਉੱਥੇ ਨੂੰ ਤੇਲ ਦੀ ਲੋੜਾ ਤੇਲ ਦੇਵਾਂਗੇ ਜੇ ਕੋਈ ਸੀਮੈਂਟ ਵਗੈਰਾ ਆ ਜਾ ਘਟ ਹੈ ਜਿਨ੍ਹਾਂ ਦੀ ਜਿਸ ਤਰ੍ਹਾਂ ਦੀ ਮਦਦ ਦੀ ਲੋੜ ਹੈ ਉਸ ਤਰ੍ਹਾਂ ਹੀ ਮਦਦ ਕਰਨ ਨੂੰ ਤਿਆਰ ਹਾਂ। ਕਿਵੇਂ ਕਿ ਆਪਣਾ ਬਾਕੀ ਜ਼ਿਲ੍ਹਿਆਂ ਵਿੱਚ ਪਹਿਲਾਂ ਹੀ ਮਤ ਜੱਜ ਕਿਦੋਂ ਇਸ ਵਾਰ ਲੇਟ ਹੋ ਰਿਹਾ ਉਸ ਵਾਰ ਤੁਸੀਂ ਕੀ ਕਹਿਣਾ ਚਾਹੋਗੇ ਜੀ ਅਸੀਂ ਥੋੜੇ ਲੇਟ ਸੀ ਇਸ ਟਾਈਮ ਤੇ ਦੁਕਾਨਦਾਰ ਆਪਣੇ ਦੀਵਾਲੀ ਦਾ ਧਿਆਰ ਸੀਗਾ ਉਹ ਚਲ ਜAVE ਸੀ ਇਸ ਕਰਕੇ ਸਾਰੇ ਦੁਕਾਨਦਾਰ ਹੁਣ ਚੱਲੇ ਆ ਉਹ ਪ੍ਰਧਾਨ ਜੀ ਖੜੇ ਹੋਣਾ ਕਰ ਲਓ ਠੀਕ ਹੈ ਜੀ ਹਾਂਜੀ ਇਹ ਆਪਣਾ ਹੈਗੇ ਦੁਕਾਨ ਦਾ ਜੁਨੀਅਰ ਪ੍ਰਧਾਨ ਜੀ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਇਹਨਾਂ ਦੇ ਕੀ ਵਿਚਾਰ ਹਨ ਹਾਂਜੀ ਸਰ ਹਾਂਜੀ ਜਿਹੜਾ ਆਪਣਾ ਆਪਾਂ ਨੂੰ ਪਤਾ ਹੀ ਆ ਵੀ ਜਿਵੇਂ ਹਾਰਡ ਆਏ ਸੀਗੇ ਉਹਦੇ ਵਿੱਚ ਕਾਫੀ ਨੁਕਸਾਨ ਹੋਇਆ ਜਿਹੜੇ ਏਰੀਏ ਦੇ ਵਿੱਚ ਪਹਿਲਾਂ ਗਏ ਸੀਗੇ 10 12 ਦਿਨ ਪਹਿਲਾਂ ਉੱਥੇ ਸਰਵੇਖਣ ਕੀਤਾ ਜਾ ਕੇ ਦੁਕਾਨਦਾਰ ਗਏ ਸੀਗੇ ਦੇਖ ਕੇ ਇਹ ਕਹਿੰਦੇ ਵੀ ਕਿਹੜੇ ਬੰਦੇ ਲੋਡ ਬੰਦ ਹੈਗੇ ਉਹਨਾਂ ਨੂੰ ਜੋ ਬੰਨਦੀ ਉਹਨਾਂ ਦੀ ਮਦਦ ਆ ਉਹ ਕੀਤੀ ਜਾਊਗੀ ਜਿਹੜੇ ਦੁਕਾਨਦਾਰਾਂ ਨੇ ਆਪਾਂ ਜਿੰਨਾ ਸਹਿਯੋਗ ਸੀਗਾ ਬਾਅਦ ਚੜ ਕੇ ਕੀਤਾ ਸੀਗਾ ਤੇ ਅੱਜ ਉਹ ਸਹੀ ਜਗ੍ਹਾ ਤੇ ਲੱਗ ਗਏ ਉਹਦੇ ਵਾਸਤੇ ਜਿਹੜਾ ਇਕੱਠਾ ਹੋ ਕੇ ਆ ਵੀ ਇਹ ਉਪਰਾਲਾ ਕਰ ਰਹੇ ਆ ਜੀ ਠੀਕ ਹੈ ਧੰਨਵਾਦ